ਰਾਤ ਦੀ ਗਹਿਰੀ ਖਾਮੋਸ਼ੀ ਵਾਲਾ ਸਮਾਂ ਹੈ। ਚਾਰੇ ਪਾਸੇ ਸ਼ਾਂਤੀ ਛਾਈ ਹੋਈ ਹੈ। ਇਸ ਟਾਈਮ ਤੁਸੀਂ ਪੂਰੀ ਗੂੜ੍ਹੀ ਨੀਂਦ ਵਿੱਚ ਹੁੰਦੇ ਹੋ। ਸਾਰੇ ਦਿਨ ਦੀ ਥਕਾਵਟ ਤੋਂ ਬਾਅਦ ਤੁਹਾਡਾ ਮਨ ਤੇ ਸਰੀਰ ਆਰਾਮ ਕਰ ਰਹੇ ਹਨ। ਅਚਾਨਕ ਤੁਹਾਡੀ ਨੀਂਦ ਖੁੱਲ੍ਹ ਜਾਂਦੀ ਹੈ। ਅੱਖਾਂ ਮਲਦੇ ਕਰਵਟ ਲੈਂਦੇ ਤੁਸੀਂ ਉੱਠਦੇ ਹੋ ਤਾਂ ਤੁਹਾਨੂੰ ਇੱਕ ਅਜੀਬ ਜਿਹੀ ਬੇਚੈਨੀ ਮਹਿਸੂਸ ਹੁੰਦੀ ਹੈ। ਘੜੀ ਵੱਲ ਨਜ਼ਰ ਮਾਰਦੇ ਹੋ ਤਾਂ ਹਰ ਵਾਰ ਦੀ ਤਰ੍ਹਾਂ ਘੜੀ ਤੇ 3 ਤੋਂ 5 ਵਜੇ ਤੱਕ ਦਾ ਸਮਾਂ ਦਿਖਾ ਰਹੀ ਹੁੰਦੀ ਹੈ ਅਤੇ ਹਰ ਵਾਰ ਤੁਹਾਡੇ ਨੀਂਦ ਟੁੱਟਣ ਦੀ ਵਜ੍ਹਾ ਹੁੰਦੀ ਹੈ ਪਿਸ਼ਾਬ ਕਰਨ ਦੀ ਬਹੁਤ ਤੇਜ਼ ਇੱਛਾ। ਤੁਹਾਡੇ ਵਿੱਚ ਕਈ ਲੋਕ ਰੋਜ਼ਾਨਾ ਇਸ ਤਜਰਬੇ ਵਿੱਚੋਂ ਲੰਘਦੇ ਹੋਣਗੇ। ਸ਼ਾਇਦ ਤੁਸੀਂ ਇਸ ਨੂੰ ਇੱਕ ਸਧਾਰਨ ਸਰੀਰਕ ਪ੍ਰਕਿਰਿਆ ਸਮਝ ਕੇ ਨਜ਼ਰ ਅੰਦਾਜ਼ ਕਰ ਦਿੰਦੇ ਹੋ, ਸੋਚਦੇ ਹੋ ਕਿ ਰਾਤ ਨੂੰ ਸ਼ਾਇਦ ਜ਼ਿਆਦਾ ਪਾਣੀ ਪੀ ਲਿਆ ਸੀ ਜਾਂ ਇਹ ਉਮਰ ਵਧਣ ਦੀ ਨਿਸ਼ਾਨੀ ਹੋ ਸਕਦੀ ਹੈ। ਪਰ ਕੀ ਤੁਸੀਂ ਇੱਕ ਪਲ ਦੇ ਲਈ ਵੀ ਸੋਚਿਆ ਕਿ ਹਰ ਵਾਰੀ ਤੁਹਾਡੀ ਨੀਂਦ 3 ਤੋਂ 5 ਵਜੇ ਦੇ ਵਿਚਕਾਰ ਹੀ ਕਿਉਂ ਟੁੱਟਦੀ ਹੈ? ਰਾਤ ਦੇ 12 ਵਜੇ ਜਾਂ ਸਵੇਰ ਦੇ 6 ਵਜੇ ਕਿਉਂ ਨਹੀਂ? ਅਸੀਂ ਅੱਜ ਇਸੇ ਰਾਜ਼ ਤੋਂ ਪਰਦਾ ਚੱਕਣ ਜਾ ਰਹੇ ਹਾਂ। ਸ਼ਾਇਦ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇ। ਇਹ ਕੋਈ ਆਮ ਘਟਨਾ ਨਹੀਂ ਹੈ, ਬਲਕਿ ਬ੍ਰਹਿਮੰਡ ਦੀ ਦੈਵੀ ਊਰਜਾ ਵੱਲੋਂ ਆ ਰਿਹਾ ਸੰਕੇਤ ਹੈ ਜੋ ਸਿੱਧਾ ਤੁਹਾਨੂੰ ਭੇਜਿਆ ਜਾ ਰਿਹਾ ਹੈ। ਇੱਕ ਇਹੋ ਜਿਹੀ ਪੁਕਾਰ ਜਿਸ ਨੂੰ ਤੁਸੀਂ ਹੁਣ ਤੱਕ ਅਣਸੁਣੀ ਕਰਦੇ ਆ ਰਹੇ ਹੋ। ਆਰਾਮ ਨਾਲ ਬੈਠ ਜਾਓ, ਆਪਣੇ ਦਿਲ ਦੀ ਧੜਕਣ ਨੂੰ ਸੁਣੋ, ਕਿਉਂਕਿ ਹੁਣ ਜੋ ਤੁਸੀਂ ਜਾਣੋਗੇ ਕਿ ਇਸ ਤਰ੍ਹਾਂ ਨੀਂਦ ਖੁੱਲ੍ਹਣ ਦੇ ਪਿੱਛੇ ਕੀ ਅਦਭੁਤ ਰਾਜ਼ ਹੈ। ਜਦ ਤੁਸੀਂ ਜਾਣ ਜਾਓਗੇ ਤਾਂ ਹੋ ਸਕਦਾ ਤੁਹਾਡੀ ਜ਼ਿੰਦਗੀ ਹੀ ਬਦਲ ਜਾਏ। ਇਹ ਉਹ ਸਮਾਂ ਹੁੰਦਾ ਹੈ ਜਦੋਂ ਧਰਤੀ ਤੇ ਬ੍ਰਹਿਮੰਡ ਦੀ ਸਭ ਤੋਂ ਵੱਡੀ ਊਰਜਾ ਆਪਣੇ ਚਰਮ ਸੀਮਾ ਤੇ ਹੁੰਦੀ ਹੈ। ਇਸ ਸਮੇਂ ਦਿਨ ਅਤੇ ਰਾਤ ਦੀ ਵਿਚਕਾਰ ਦੀ ਲੀਕ ਮਿਲਦੀ ਹੈ। ਇਹ ਦਿਨ ਤੇ ਰਾਤ ਦੇ ਵਿਚਕਾਰ ਦਾ ਸਮਾਂ ਹੁੰਦਾ ਹੈ, ਨਾ ਪੂਰੀ ਰਾਤ ਨਾ ਪੂਰਾ ਦਿਨ। ਇਸ ਸਮੇਂ ਹੀ ਰਿਸ਼ੀ ਮੁਨੀ, ਦੇਵਤੇ ਅਤੇ ਸੰਤ ਅਤੇ ਚੰਗੀਆਂ ਆਤਮਾ ਧਰਤੀ ਤੇ ਆਪਣੇ ਸੂਖਸ਼ਮ ਅਵਤਾਰ ਦੇ ਵਿੱਚ ਵਿਆਪਕ ਹੁੰਦੀਆਂ ਹਨ। ਹੁਣ ਤੁਸੀਂ ਪੁੱਛੋਗੇ ਕਿ ਸਾਡੀ ਨੀਂਦ ਟੁੱਟਣ ਤੇ ਪਿਸ਼ਾਬ ਕਰਨ ਦਾ ਇਸ ਸਮੇਂ ਦੇ ਨਾਲ ਕੀ ਲੈਣਾ ਦੇਣਾ? ਤਾਂ ਅਸੀਂ ਕਹਾਂਗੇ ਬਹੁਤ ਹੀ ਗਹਿਰਾ ਰਿਸ਼ਤਾ ਹੈ। ਜਦੋਂ ਬ੍ਰਹਿਮੰਡ ਦੀ ਇਹ ਦੈਵੀ ਊਰਜਾ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੀ ਹੈ ਤਾਂ ਤੁਹਾਡੇ ਸਰੀਰ ਰਾਹੀਂ ਤੁਹਾਨੂੰ ਜਗਾਉਂਦੀ ਹੈ। ਪਿਸ਼ਾਬ ਕਰਨ ਦੀ ਇੱਛਾ ਸਿਰਫ ਇੱਕ ਬਹਾਨਾ ਹੁੰਦਾ ਹੈ ਤੁਹਾਨੂੰ ਜਗਾਉਣ ਦਾ। ਇਹ ਤੁਹਾਡੀ ਕੋਈ ਸਰੀਰਕ ਲੋੜ ਨਹੀਂ, ਬਲਕਿ ਇੱਕ ਡਿਵਾਈਨ ਅਲਾਰਮ ਹੁੰਦਾ ਹੈ, ਇੱਕ ਦੈਵੀ ਘੰਟੀ ਹੁੰਦੀ ਹੈ ਜੋ ਤੁਹਾਨੂੰ ਕਹਿ ਰਹੀ ਹੁੰਦੀ ਹੈ, ਉੱਠੋ, ਜਾਗੋ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ। ਪਰ ਤੁਸੀਂ ਕੀ ਕਰਦੇ ਹੋ? ਬਾਥਰੂਮ ਜਾਂਦੇ ਹੋ, ਵਾਪਸ ਆ ਕੇ ਫਿਰ ਨੀਂਦ ਵਿੱਚ ਚਲੇ ਜਾਂਦੇ ਹੋ। ਉਹ ਸੰਦੇਸ਼, ਉਹ ਦੈਵੀ ਘੰਟੀ, ਉਹ ਅਲਾਰਮ ਤੁਸੀਂ ਖੋ ਬੈਠਦੇ ਹੋ। ਇਹ ਵਕਤ ਤੁਹਾਡੀ ਆਤਮਾ ਦੀ ਜਾਗਣ ਦਾ ਹੈ। ਕੀ ਤੁਸੀਂ ਜਾਣਦੇ ਹੋ ਇਹ ਸੰਕੇਤ ਸਿਰਫ ਤੁਹਾਨੂੰ ਮਿਲ ਰਿਹਾ, ਤੁਹਾਡੀ ਪਰਿਵਾਰ 'ਚ ਕਿਸੇ ਹੋਰ ਨੂੰ ਨਹੀਂ? ਸਭ ਨੂੰ ਇਹ ਸੰਕੇਤ ਨਹੀਂ ਮਿਲਦਾ। ਸਿਰਫ ਉਹੀ ਬੰਦਾ ਇਸ ਵੇਲੇ ਜਾਗਦਾ ਹੈ ਜਿਸ ਨੂੰ ਦੈਵੀ ਊਰਜਾ ਜਗਾਉਣਾ ਚਾਹੁੰਦੀ ਹੈ, ਕਿਉਂਕਿ ਤੁਸੀਂ ਉਹ ਵਿਅਕਤੀ ਹੋ ਜੋ ਆਤਮਿਕ ਰਾਹ ਤੇ ਚੱਲਣ ਲਈ ਤਿਆਰ ਹੋ।
ਤੁਹਾਡੇ ਪੁਰਾਣੇ ਪੁੰਨ ਦੇ ਬੀਜ ਹੁਣ ਅੰਕੁਰ ਬਣ ਚੁੱਕੇ ਹਨ ਤੇ ਫੁੱਟਣ ਵਾਲੇ ਹਨ। ਤੁਹਾਡੀ ਰੂਹਾਨੀ ਯਾਤਰਾ ਦੇ ਲਈ ਤੁਹਾਨੂੰ ਤਿਆਰ ਕਰ ਰਹੇ ਹਨ। ਇਹ ਸਿਰਫ ਇੱਕ ਸੰਕੇਤ ਹੈ ਤੁਹਾਡੀ ਆਤਮਾ ਦਾ, ਤੁਹਾਡੇ ਪਿੱਤਰਾਂ ਦਾ, ਤੁਹਾਡੇ ਇਸ਼ਟ ਦਾ। ਉਹ ਹਾਜ਼ਰ ਹੋ ਕੇ ਤੁਹਾਡੇ ਕੋਲ ਆਉਂਦੇ ਹਨ ਤੁਹਾਨੂੰ ਕੁਝ ਦੱਸਣ ਲਈ, ਤੁਹਾਨੂੰ ਆਸ਼ੀਰਵਾਦ ਦੇਣ ਲਈ, ਤੁਹਾਡੇ ਰਾਹ ਦੀਆਂ ਰੁਕਾਵਟਾਂ ਦੀ ਚੇਤਾਵਨੀਆਂ ਦੇਣ ਲਈ। ਤੁਹਾਡੇ ਈਸ਼ਟ ਤੁਹਾਡੀ ਆਤਮਾ ਨੂੰ, ਤੁਹਾਡੀ ਰੂਹ ਨੂੰ ਪੁਕਾਰਦੇ ਹਨ। ਹੁਣ ਤੁਸੀਂ ਕੀ ਕਰ ਸਕਦੇ ਹੋ? ਤੁਹਾਡਾ ਮਨ ਇਹ ਜਾਣਨਾ ਚਾਹੁੰਦਾ ਹੈ ਤਾਂ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ। ਜਦ ਤੱਕ ਤੁਸੀਂ ਇਹ ਸਭ ਨਹੀਂ ਸੁਣਿਆ ਸੀ, ਉਦੋਂ ਤੱਕ ਤੁਹਾਨੂੰ ਕੋਈ ਸਮਝ ਨਹੀਂ ਸੀ, ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਨੀਂਦ ਟੁੱਟਣ ਦੀ ਘਟਨਾ ਕੋਈ ਆਮ ਘਟਨਾ ਨਹੀਂ ਹੁੰਦੀ। ਅਗਲੀ ਵਾਰੀ ਜਦੋਂ 3 ਤੋਂ 5 ਵਜੇ ਦੇ ਵਿਚਕਾਰ ਤੁਸੀਂ ਜਾਗੋ ਤਾਂ ਤੁਸੀਂ ਇਸ ਨੂੰ ਪਰੇਸ਼ਾਨੀ ਨਾ ਸਮਝ ਕੇ ਆਪਣਾ ਨਸੀਬ ਜਾਣੋ। ਸ਼ਾਂਤੀ ਦੇ ਨਾਲ ਪਿਸ਼ਾਬ ਕਰਕੇ ਆਓ, ਮੂੰਹ ਹੱਥ ਧੋਵੋ, ਥੋੜਾ ਠੰਡਾ ਪਾਣੀ ਪੀਓ, ਫਿਰ ਇੱਕ ਸ਼ਾਂਤ ਜਗ੍ਹਾ ਤੇ ਬੈਠ ਜਾਓ, ਅੱਖਾਂ ਬੰਦ ਕਰੋ, ਮਹਿਸੂਸ ਕਰੋ ਕਿ ਸਾਰਾ ਬ੍ਰਹਿਮੰਡ, ਸਾਰੀ ਦੇਵੀ ਊਰਜਾ ਤੁਹਾਡੇ ਆਲੇ ਦੁਆਲੇ ਹੈ, ਤੁਹਾਡਾ ਚੁਫੇਰਾ ਸ਼ਾਂਤੀ ਨਾਲ ਭਰਿਆ ਹੋਇਆ ਹੈ। ਕੁਝ ਵੀ ਹੋਵੇ, ਪਰ ਤੁਸੀਂ ਇਸ ਸ਼ਾਂਤੀ ਨੂੰ ਆਰਾਮ ਨਾਲ ਸੁਣੋ ਅਤੇ ਆਪਣੇ ਈਸ਼ਟ, ਗੁਰੂ, ਪੀਰ, ਦੇਵਤੇ ਦਾ ਧਿਆਨ ਧਰੋ, ਜਾਪ ਕਰੋ। ਤੁਸੀਂ ਆਪਣੇ ਪਿਤਰਾਂ ਨੂੰ ਯਾਦ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੋ। ਉਹ ਇਸ ਵੇਲੇ ਤੁਹਾਡੀ ਅਰਦਾਸ ਬਿਲਕੁਲ ਨੇੜੇ ਹੋ ਕੇ ਸੁਣ ਰਹੇ ਹੁੰਦੇ ਹਨ। ਯਕੀਨ ਮੰਨੋ, ਇੱਕ ਹਫ਼ਤੇ ਜਾਂ ਮਹੀਨੇ ਦੇ ਅੰਦਰ ਅੰਦਰ ਹੀ ਤੁਸੀਂ ਆਪਣੇ ਅੰਦਰ ਇੱਕ ਅਜੀਬ ਜਿਹਾ ਬਦਲਾਅ ਮਹਿਸੂਸ ਕਰੋਗੇ। ਚਿਹਰੇ ਦੇ ਉੱਤੇ ਨਵਾਂ ਨੂਰ ਹੋਏਗਾ, ਮਨ ਦੇ ਵਿੱਚ ਅਦਭੁਤ ਜਿਹੀ ਸ਼ਾਂਤੀ, ਤੁਹਾਡੇ ਰੁਕੇ ਹੋਏ ਕੰਮ ਅਚਾਨਕ ਬਣਨ ਲੱਗ ਜਾਣਗੇ। ਜੋ ਲੋਕ ਤੁਹਾਡੇ ਤੋਂ ਦੂਰ ਦੂਰ ਭੱਜਦੇ ਸੀ, ਅਚਾਨਕ ਤੁਹਾਡੇ ਵੱਲ ਖਿੱਚੇ ਚਲੇ ਆਉਣਗੇ। ਇਸ ਵਿੱਚ ਡਰਨ ਵਾਲੀ ਕੋਈ ਗੱਲ ਨਹੀਂ। ਇਹ ਇੱਕ ਕੁਦਰਤੀ ਸੁਨੇਹਾ, ਇੱਕ ਦੈਵੀ ਊਰਜਾ ਹੈ। ਤੁਸੀਂ ਇਸ ਨੂੰ ਅਜ਼ਮਾ ਕੇ ਦੇਖ ਸਕਦੇ ਹੋ। ਸ਼ਾਇਦ ਸਾਡੀ ਇਹ ਗੱਲ ਤੁਹਾਨੂੰ ਅਜੀਬ ਲੱਗੇਗੀ, ਪਰ ਯਕੀਨ ਮੰਨੋ, ਇੱਕ ਹਫ਼ਤੇ ਜਾਂ ਮਹੀਨੇ ਦੇ ਵਿੱਚ ਹੀ ਤੁਹਾਡੇ ਵਿੱਚ ਆਏ ਬਦਲਾਅ ਤੁਹਾਨੂੰ ਇਹ ਸਾਬਿਤ ਕਰ ਦੇਣਗੇ ਕਿ ਇਹ ਜੋ ਅਸੀਂ ਦੱਸ ਰਹੇ ਹਾਂ, ਇਹ ਬਿਲਕੁਲ ਸਹੀ ਹੈ। ਇਸ ਲਈ ਅਗਲੀ ਵਾਰੀ ਜਦ ਵੀ ਤੁਹਾਡੀ ਨੀਂਦ 3 ਤੋਂ 5 ਵਜੇ ਦੇ ਵਿਚਕਾਰ ਖੁੱਲੇ ਤਾਂ ਖੁਸ਼ੀ ਨਾਲ ਕਹਿਣਾ, ਮੈਂ ਜਾਣਦਾ ਹਾਂ, ਮੇਰੇ ਦੇਵਤਾ, ਮੇਰੇ ਗੁਰੂ, ਮੇਰੇ ਪੀਰ ਜਾਂ ਮੇਰੇ ਪੂਰਵਜ, ਇਹ ਤੁਹਾਡੀ ਪੁਕਾਰ, ਮੈਂ ਤਿਆਰ ਹਾਂ। ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ, ਆਪਣਾ ਦਿਲ ਹਲਕਾ ਕਰਨਾ ਚਾਹੁੰਦਾ ਹਾਂ। ਆਪਣੇ ਦਿਲ ਦੀਆਂ ਗੱਲਾਂ ਉਸ ਟਾਈਮ ਤੁਸੀਂ ਆਪਣੇ ਗੁਰੂ, ਪੀਰਾਂ ਜਾਂ ਬਜ਼ੁਰਗਾਂ ਨਾਲ ਕਰ ਸਕਦੇ ਹੋ, ਪੂਰਵਜਾਂ ਨਾਲ ਕਰ ਸਕਦੇ ਹੋ। ਸਰੋਤਿਓ, ਜੇਕਰ ਤੁਹਾਨੂੰ ਸਾਡਾ ਇਹ ਆਰਟੀਕਲ ਵਧੀਆ ਲੱਗਿਆ ਤਾਂ ਜ਼ਰੂਰ ਅੱਗੇ ਸ਼ੇਅਰ ਕਰਨਾ। ਧੰਨਵਾਦ।